ਇਹ ਹੁਣ ਮੈਂ ਕਰਾਉਣਾ, ਦੇਖੋ ਸਾਡੀ। ਉਹ ਆਜੋ ਯਾਰ, ਕੰਮ ਕਰਨਾ ਮੁੰਡੇ ਯਾਰ, ਆਜੋ ਯਾਰ, ਆਜੋ।
ਸਰਪੰਚ ਸਾਹਿਬ, ਤੁਸੀਂ ਮੌਜੂਦਾ ਹੈਗੇ ਨੇ, ਕੀ ਕਹਿਣਾ ਚਾਹੋਗੇ, ਹਾਲਾਤ ਕੀ ਬੰਨ੍ਹ ਦੇ ਇਸ ਟਾਈਮ, ਕੀ ਕੰਡੀਸ਼ਨ ਦੱਸਦੇ ਆ?
ਦੇਖੋ, ਮੈਂ ਹੁਣ ਇਸ ਚੀਜ਼ ਤੇ ਸਿਆਸਤ, ਅੱਜ ਸਾਡੇ ਤਾਂ ਔਖੀ ਘੜੀ ਆ, ਅੱਜ ਔਖਾ ਟਾਈਮ ਆ। ਅੱਜ ਦੇਖੋ, ਪੂਰੇ ਸਵੇਰ ਦੇ 7 ਵਜੇ ਦੇ ਲੋਕ ਲੱਗੇ ਆ, ਤਰ੍ਹਾਂ ਤਰ੍ਹਾਂ ਕਰ ਰਹੇ ਆ। ਅੱਜ ਹਾਹਾਕਾਰ ਮਚੀ ਪਈ ਆ। ਕਈ ਲੋਕ ਪਿੰਡਾਂ ਚੋਂ ਫੋਨ ਰਹੇ, ਸਮਾਨ ਬੰਨ੍ਹ ਲਈਏ ਸਰਪੰਚ ਸਾਹਿਬ। ਮੈਂ ਉਹਨਾਂ ਨੂੰ ਫੇਰ ਹੌਸਲਾ ਦੇ ਰਿਹਾ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਆਪਣੇ ਤੇ ਪ੍ਰਮਾਤਮਾ ਦੀ ਕਿਰਪਾ, ਨਹੀਂ ਹੁੰਦਾ। ਪਰ ਅੱਜ ਲੋਕਾਂ ਦੇ ਵਿੱਚ ਇੱਕ ਝੂਠਾ ਮੈਸੇਜ ਵੀ ਫੈਲਿਆ ਜਾ ਰਿਹਾ ਵਾ, ਪਰ ਹਕੀਕਤ ਵੀ ਆ। ਹਕੀਕਤ ਇਹ ਆ, ਤੁਸੀਂ ਵੀ ਕਈ ਵਾਰੀ ਕਵਰੇਜ ਕੀਤੀ ਆ, ਅਸੀਂ ਬਹੁਤ ਰੌਲਾ ਪਾਇਆ ਇਸ ਮਹਿਕਮੇ ਨੂੰ ਵੀ ਬੜੇ ਕੀਤਾ, ਪਰ ਨਹੀਂ ਸੁਣਵਾਈਆਂ ਹੋਈਆਂ। ਪਰ ਅੱਜ ਮਹਿਕਮਾ ਲੱਗਿਆ ਹੋਇਆ, ਅੱਜ ਅਸੀਂ ਮਹਿਕਮੇ ਨੂੰ ਮਾੜਾ ਨਹੀਂ ਕਹਿ ਸਕਦੇ। ਅੱਜ ਮਹਿਕਮਾ ਸਾਡੇ ਨਾਲ ਖੜ੍ਹ ਗਿਆ। ਚਲੋ ਦੇਰ ਆਏ ਦਰੁਸਤ ਆਏ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਵਾਪਸ ਆ ਜਾਏ, ਭੁੱਲੇ ਨਹੀਂ ਕਹਿੰਦੇ। ਚਲੋ ਮਹਿਕਮਾ ਵੀ ਲੱਗਿਆ ਸੀ, ਮਹਿਕਮੇ ਦੀ ਸਿਫਤ ਵੀ ਕਰਨੀ ਅੱਜ ਬਣਦੀ ਆ, ਪਰ ਅੱਜ ਆਪਣਾ ਇਹ ਸਿਆਸੀ ਕੰਮ ਨਹੀਂਗਾ, ਅੱਜ ਆਪਾਂ ਨੂੰ ਪਰਮਾਤਮਾ ਅੱਗੇ ਅਰਦਾਸ ਕਰਨ ਦੀ ਲੋੜ ਆ ਬਸ।
ਜਿਵੇਂ ਕਿ ਪਾਣੀ ਬੰਨ੍ਹ ਦੇ ਨਾਲ ਲੱਗ ਚੁੱਕਿਆ ਤੇ ਦੇਖਿਆ ਜਾ ਰਿਹਾ ਕਾਸਾਬਾਦ ਵੀ ਢਾਹ ਲੱਗ ਚੁੱਕੀ ਆ।
ਦੇਖੋ ਜੀ, ਜਦੋਂ ਔਖਾ ਸਮਾਂ ਆਉਂਦਾ, ਮੈਂ ਤਾਂ ਕਹਿੰਦਾ ਸਾਡੇ ਸਾਹਨੇਵਾਲ ਹਲਕੇ ਨੂੰ ਵੀ ਸ਼ਾਇਦ ਨਜ਼ਰ ਲੱਗੀ, ਇੱਕ ਤਾਂ ਪੰਜਾਬ ਨੂੰ ਲੱਗੀ, ਇੱਕ ਸਾਡੇ ਸਾਹਨੇਵਾਲ ਹਲਕੇ ਨੂੰ ਵੀ ਨਜ਼ਰ ਲੱਗੀ ਹੋਈ ਆ ਕਿ ਸਾਡੇ ਸਾਹਨੇਵਾਲ ਤੋਂ ਪਤਾ ਨਹੀਂ ਕਿਹੜਾ ਕਰੋਪ ਹੋ ਗਿਆ, ਜਿਹੜਾ ਪ੍ਰਮਾਤਮਾ ਵੀ ਸਾਡੇ ਤੋਂ ਐਂਟੀ ਹੋ ਗਿਆ ਵਾ। ਅੱਜ ਸਾਡੇ ਹਲਕਾ ਸਾਹਨੇਵਾਲ ਦੇ ਬਹੁਤ ਮਾੜੇ ਹਾਲਾਤ।
ਬੰਨ੍ਹ ਦੇ ਨਾਲ ਲੱਗ ਚੁੱਕਿਆ ਹੈ ਤੇ ਕੀ ਇਹਦੇ ਵਿੱਚ ਕੀ ਕਹਿਣਾ?
ਦੇਖੋ ਜੀ, ਪਾਣੀ ਪਿੱਛੋਂ ਜਿਹੜਾ ਪਹਾੜਾਂ ਦੇ ਵਿੱਚ ਮੀਂਹ ਪੈ ਰਿਹਾ, ਉਹ ਪਾਣੀ ਨੂੰ ਕਿਸੇ ਹਾਲਤ 'ਚ ਰੋਕ ਨਹੀਂ ਸਕਦਾ। ਜਿੰਨਾ ਚਿਰ ਬਾਰਿਸ਼ਾਂ ਬੰਦ ਨਹੀਂ ਹੁੰਦੀਆਂ, ਇੱਥੇ ਪਾਣੀ ਨਹੀਂ ਰੁਕਣਾ। ਪਾਣੀ ਜਿੰਨਾ ਦਰਿਆ ਦੇ ਵਿੱਚ ਛੱਡ ਰਹੇ ਆ, ਓਨਾ ਚਿਰ ਇਹ ਜਿਹੜੀ ਖਾਰ ਪੈ ਰਹੀ ਹੈ, ਨਹੀਂ ਰੁਕਣੀ। ਹੁਣ ਦੇਖੋ, ਪਰੇ ਤੋਂ ਰੁੜ੍ਹਦਾ ਰੁੜ੍ਹਦਾ ਉਰੇ ਤੱਕ ਲੈ ਗਿਆ। ਅੱਜ ਜਮਾਂ ਬੰਨ੍ਹ ਦੇ ਨਾਲ ਲੱਗ ਗਿਆ। ਇਹ ਤੇ ਹੁਣ ਪ੍ਰਸ਼ਾਸਨ ਨੂੰ ਉਦੋਂ ਦਾ ਚਾਹੀਦਾ ਸੀ ਕੋਈ ਕਾਰਵਾਈ ਕਰਦੇ। ਪ੍ਰਸ਼ਾਸਨ ਉਦੋਂ ਦਾ ਆਉਂਦਾ, ਗੇੜੇ ਮਾਰ ਕੇ ਚੱਲ ਜਾਂਦਾ, ਇੱਦਾਂ ਕੁਝ ਨਹੀਂ ਹੈਗਾ ਇੱਥੇ। ਇਸ ਕਰਕੇ ਮਤਲਬ ਕੋਈ ਆਸ ਲੱਗਦੀ ਨਹੀਂ। ਹੁਣ ਹਾਲਾਤ ਜਿਹੜੇ ਆ ਬੜੇ ਨਾਜ਼ੁਕ ਆ। ਲੋਕਾਂ ਨੂੰ ਵੀ ਚਾਹੀਦਾ ਆਪਣੀ ਚੁਕੰਨੇ ਰਹਿਣ ਬਸ। ਇਹ
ਮਤਲਬ ਕਿ ਲੋਕਾਂ ਨੂੰ ਸੁਰੱਖਿਆ ਥਾਵਾਂ ਤੇ ਜਾਣਾ ਚਾਹੀਦਾ, ਉੱਚੀ ਜਗ੍ਹਾ ਤੇ।
ਜਾਣਾ, ਆਪਣਾ ਮਾਲ ਡੰਗਰ ਸੁਰੱਖਿਆ ਥਾਵਾਂ ਤੇ ਕੱਢ ਲੈਣਾ, ਠੀਕ ਹੈ ਨਾ, ਜ਼ਰੂਰੀ ਹੈ। ਇਹ ਸੰਦੇਸ਼ ਦਿਓ ਵੀ ਆਪਣਾ ਸੁਰੱਖਿਆ ਥਾਵਾਂ ਤੇ ਆਪਣਾ ਮਾਲ ਡੰਗਰ ਜਿਹੜਾ ਉਹ ਪਹੁੰਚਾਉਣ, ਠੀਕ ਹੈ। ਆਹ ਨਾਲ ਨਾਲ ਦੇ ਪਿੰਡਾਂ ਵਾਲੇ ਜਿਹੜੇ ਹੈਗੇ ਆ।